ਮੀਂਹ ਨੇ ਘਰ ਤੋੜ ਤੇ ਖੇਤ ਡੁੱਬ ਗਏ, ਪਰ ਇਹੀ ਤੂਫਾਨ ਦੇ ਸਮੇਂ ਵਿੱਚ ਅਸੀਂ ਪੰਜਾਬ ਦੀ ਸਭ ਤੋਂ ਵੱਡੀ ਤਾਕਤ ਦੇਖਦੇ ਆ ਰਹੇ ਹਾਂ, ਏਕਤਾ ਦੀ। ਇਹ ਤੂਫਾਨ ਦੇ ਸਮੇਂ 'ਚ ਅਸੀਂ ਦੇਖਿਆ ਕਿ ਕਿਵੇਂ ਸਿੱਖ, ਹਿੰਦੂ, ਮੁਸਲਿਮ, ਜਵਾਨ, ਬਜ਼ੁਰਗ ਸਭ ਮਿਲ ਕੇ ਇੱਕ ਦੂਸਰੇ ਦਾ ਹੱਥ ਫੜ ਰਹੇ ਨੇ। ਜਦੋਂ ਪਾਣੀ ਅੰਦਰ ਆਇਆ, ਉਹ ਸਿਰਫ ਖੇਤਾਂ 'ਚ ਨਹੀਂ ਆਇਆ, ਸਾਡੇ ਦਿਲਾਂ 'ਚ ਵੀ ਦਰਦ ਲੈ ਕੇ ਆਇਆ। ਦੂਰ ਬੈਠੇ ਅਸੀਂ ਲੋਕ ਇੰਸਟਾਗ੍ਰਾਮ 'ਤੇ ਦੇਖ ਕੇ ਕਾਫੀ ਭਾਵੁਕ ਹੋ ਰਹੇ ਹਾਂ ਅਤੇ ਜਿਹੜੇ ਉੱਥੇ ਜਾ ਕੇ ਮਦਦ ਕਰ ਰਹੇ ਆ, ਉਹਨਾਂ ਨੇ ਤਾਂ ਆਪਣੀ ਅੱਖੀਂ ਕਹਿਰ ਦੇਖਿਆ। ਨਾਲ ਹੀ ਇਸੇ ਸਮੇਂ ਅਸੀਂ ਇਹ ਵੀ ਦੇਖਦੇ ਆ ਰਹੇ ਹਾਂ ਕਿ ਕਿਵੇਂ ਇਹਨਾਂ ਪੀੜਤਾਂ ਲਈ ਲੋਕ ਆਪਣੇ ਘਰ ਦੇ ਦਰਵਾਜ਼ੇ ਖੋਲ੍ਹ ਰਹੇ ਨੇ, ਲੰਗਰ ਦੀਆਂ ਬਾਟੀਆਂ ਲੱਗ ਰਹੀਆਂ ਨੇ, ਮੰਦਿਰ, ਮਸਜਿਦ, ਗੁਰਦੁਆਰੇ ਸਭ ਖੋਲ੍ਹ ਦਿੱਤੇ ਜਾ ਰਹੇ ਨੇ ਸੇਵਾ ਲਈ। ਇਹ ਹੈ ਅਸਲੀ ਪੰਜਾਬੀਅਤ। ਇਹ ਸਮੇਂ ਕਿਸੇ ਨੂੰ ਨਹੀਂ ਪੁੱਛਿਆ ਗਿਆ ਤੂੰ ਕਿਹੜੇ ਪਿੰਡ ਦਾ ਹੈ, ਤੂੰ ਕਿਹੜੀ ਕਾਸਟ ਦਾ ਹੈ, ਤੂੰ ਕਿਹੜੇ ਧਰਮ ਨੂੰ ਫੋਲੋ ਕਰਦਾ। ਸਿਰਫ ਇਹ ਸਵਾਲ ਪੁੱਛੇ ਜਾ ਰਹੇ ਹੈ ਕਿ ਤੁਹਾਡੇ ਕੋਲ ਖਾਣਾ ਹੈਗਾ, ਤੁਸੀਂ ਸੇਫ ਹੋ, ਜੇ ਨਹੀਂ ਤਾਂ ਅਸੀਂ ਤੁਹਾਡੀ ਮਦਦ ਲਈ ਆ ਰਹੇ ਹਾਂ। ਜਦੋਂ ਕੋਈ ਗੌਰਮੈਂਟ ਆ ਕੇ ਸਾਥ ਨਹੀਂ ਦੇ ਰਹੀ, ਸਾਡੀ NGOs ਦੇ ਲੋਕ, ਸਾਡੇ ਵਲੰਟੀਅਰ, ਸਾਡੇ ਪੰਜਾਬੀ ਸਿੰਗਰਸ, ਪੰਜਾਬੀ ਕਮਿਊਨਿਟੀ ਆ ਕੇ ਇੱਕ ਦੂਸਰੇ ਦਾ ਸਾਥ ਦੇ ਰਿਹਾ ਅਤੇ ਉਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਜ਼ਿੰਦਗੀ ਦੇ ਸਭ ਤੋਂ ਵੱਡੇ ਦੁੱਖ ਸੁੱਖ, ਉਤਾਰ ਚੜ੍ਹਾਅ ਵੀ ਅਸੀਂ ਇਹੀ ਗੱਲ ਨਾਲ ਝੇਲ ਸਕਦੇ ਹਾਂ ਕਿ ਸਾਡੇ ਨਾਲ ਕੋਈ ਹੈਗਾ ਸਾਡੀ ਇਮੋਸ਼ਨਲ ਸਪੋਰਟ ਲਈ, ਸਾਡੀ ਫਿਜ਼ੀਕਲ ਸਪੋਰਟ ਲਈ। ਜਦੋਂ ਬਾੜ੍ਹ ਨੇ ਸਾਰੇ ਪਿੰਡਾਂ 'ਚ ਆ ਕੇ ਤਬਾਹੀ ਮਚਾ ਤੀ, ਉਸ ਸਮੇਂ ਪੂਰਾ ਪੰਜਾਬ ਇਕੱਠਾ ਹੋ ਗਿਆ ਇੱਕ ਦੂਸਰੇ ਦੀ ਮਦਦ ਕਰਨ ਲਈ। ਜਦੋਂ ਕਿਸੇ ਕਿਸਾਨ ਦੇ ਖੇਤ ਡੁੱਬ ਗਏ, ਦੂਸਰੇ ਕਿਸਾਨ ਨੇ ਆ ਕੇ ਉਹਨੂੰ ਹੌਸਲਾ ਦਿੱਤਾ। ਜਦੋਂ ਕਿਸੇ ਦਾ ਘਰ ਰੁੜ ਗਿਆ, ਦੂਸਰੇ ਨੇ ਆ ਕੇ ਆਪਣੇ ਘਰ ਦੇ ਦਰਵਾਜ਼ੇ ਖੋਲ੍ਹਤੇ ਕਿ ਤੂੰ ਇੱਥੇ ਆ ਜਾ। ਇਹ ਹੈ ਅਸਲੀ ਪੰਜਾਬੀਅਤ ਅਤੇ ਇਹ ਪੰਜਾਬੀਅਤ, ਇਹ ਯੂਨਿਟੀ, ਇਹ ਏਕਤਾ ਸਾਡੇ ਪੰਜਾਬ ਨੇ ਪੂਰੇ ਸਮਾਜ ਵਿੱਚ ਸਭ ਨੂੰ ਦਿਖਾਈ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਨਾ ਕੋਈ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਕਿ ਅਸੀਂ ਸਾਰੇ ਇੱਕ ਹੀ ਹਾਂ, ਅਸੀਂ ਇੱਕ ਹੀ ਫੈਮਿਲੀ ਹਾਂ, ਅਸੀਂ ਇੱਕ ਹੀ ਪਰਿਵਾਰ ਹਾਂ। ਜਿਵੇਂ ਇਸ ਮੁਸੀਬਤ ਦੇ ਸਮੇਂ ਅਸੀਂ ਸਭ ਮਿਲ ਕੇ ਇੱਕ ਦੂਸਰੇ ਦੀ ਮਦਦ ਕਰ ਰਹੇ ਹਾਂ, ਉਵੇਂ ਸਾਨੂੰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਵੀ ਯੂਨਿਟੀ ਦਿਖਾਉਣੀ ਚਾਹੀਦੀ ਹੈ। ਸਾਨੂੰ ਆਪਣੀ ਰੋਜ਼ਮੱਰਾ ਦੀ ਲਾਈਫ ਦੇ ਵਿੱਚ ਵੀ ਇਕੱਠੇ ਹੋ ਕੇ ਰਹਿਣਾ ਚਾਹੀਦਾ, ਤਾਂ ਹੀ ਸਾਡਾ ਪੰਜਾਬ ਚਮਕੇਗਾ। ਇਹ ਹੜ੍ਹਾਂ ਦਾ ਪਾਣੀ ਤਾਂ ਇੱਕ ਦਿਨ ਉਤਰ ਹੀ ਜਾਣਾ, ਪਰ ਇਹ ਜੋ ਏਕਤਾ ਦਾ ਪਾਣੀ ਚੜ੍ਹਿਆ ਨਾ, ਰੱਬ ਕਰਕੇ ਉਹ ਕਦੇ ਨਾ ਉਤਰੇ। ਮੀਂਹ ਨੇ, ਬਾੜ੍ਹ ਨੇ ਪੰਜਾਬ ਨੂੰ ਤੋੜਿਆ, ਪਰ ਇਹ ਏਕਤਾ ਨੇ ਪੰਜਾਬ ਨੂੰ ਜੋੜਿਆ ਵੀ ਹੈ। ਇਹ ਹੈ ਅਸਲੀ ਪੰਜਾਬੀਅਤ ਅਤੇ ਇਹੀ ਹੈ ਸਾਡੀ ਅਸਲੀ ਤਾਕਤ। ਰੱਬ ਕਰਕੇ ਸਾਡਾ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ।